ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਰਾਮਾਂ ਮੰਡੀ ਦੇ ਬਾਘਾ ਫਾਟਕਾਂ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਗੱਡੀ ਰੇਲਵੇ ਮੁਲਾਜ਼ਮ ਜਿਹੜਾ ਫਾਟਕ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਟ੍ਰੈਫਿਕ ਇੰਨਾ ਜ਼ਿਆਦਾ ਹੈ ਕਿ ਫਾਟਕ ਅੱਧ ਵਿਚਕਾਰ ਲਟਕੇ ਹੋਏ ਨੇ। ਕਰਮਚਾਰੀ ਲਗਾਤਾਰ ਫਾਟਕ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਦੂਜੇ ਪਾਸਿਓਂ ਟ੍ਰੇਨ ਵੀ ਜਿਹੜੀ ਸਾਹਮਣੇ ਆਉਂਦੀ ਦਿਖ ਰਹੀ ਹੈ।
ਗੱਡੀ ਵੀ ਆ ਗਈ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦਾ ਰਾਮਾਂ ਮੰਡੀ ਦੇ ਵਿੱਚ ਹਾਲ ਹੈ ਟ੍ਰੈਫਿਕ ਦਾ।
ਲੋਟ ਆ, ਲੋਟ ਆ।
ਕੁਝ ਸਮਾਂ ਪਹਿਲਾਂ ਇੱਕ ਟ੍ਰੇਨ ਆਈ ਸੀ, ਉਹਦੇ ਕਰਕੇ ਫਾਟਕ ਬੰਦ ਸੀਗੇ, ਪਰ ਫਾਟਕ ਖੋਲ੍ਹੇ ਜਾਣ ਤੋਂ ਬਾਅਦ ਟ੍ਰੈਫਿਕ ਕਿੰਨੀ ਮੁਸ਼ਕਲ ਦੇ ਨਾਲ ਜਿਹੜਾ ਅੱਗੇ ਜਾ ਰਿਹਾ ਹੈ। ਪਰ ਦੂਜੇ ਪਾਸੇ ਇੱਕ ਹੋਰ ਟ੍ਰੇਨ ਆਉਂਦੀ ਹੈ ਤਾਂ ਮੁਲਾਜ਼ਮ ਜਿਹੜਾ ਰੇਲਵੇ ਕਰਮਚਾਰੀ ਆ ਫਾਟਕ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਟ੍ਰੈਫਿਕ ਇੰਨਾ ਜ਼ਿਆਦਾ ਹੈ ਕਿ ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਫਾਟਕਾਂ ਦੇ ਵਿਚਾਲੇ ਰੁਕਿਆ ਹੋਇਆ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਤਰ੍ਹਾਂ ਟ੍ਰੇਨ ਸਾਹਮਣੇ ਆ ਰਹੀ ਹੈ ਤੇ ਅੱਗੋਂ ਦੀ ਜਿਹੜੇ ਆਪਣੇ ਸਾਧਨ ਕਿਸ ਤਰ੍ਹਾਂ ਲੰਘਾਏ ਜਾ ਰਹੇ ਨੇ ਤੇ ਇਹ ਸਹੀ ਹੈ ਜਾਂ ਗਲਤ ਹੈ। ਤੇ ਇਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ ਇੱਕ ਵਿਚਕਾਰ ਹੈ ਜਿਹੜਾ ਉਹ ਛੋਟਾ ਹਾਥੀ ਹੈ ਜਿਹੜਾ ਉਹ ਵੀ ਬੰਦ ਹੋ ਗਿਆ ਤੇ ਫਾਟਕ ਜਿਹੜੇ ਪੂਰੀ ਪੂਰੀ ਤੌਰ ਤੇ ਬੰਦ ਕੀਤੇ ਜਾ ਰਹੇ ਨੇ ਤੇ ਸਾਹਮਣੇ ਟ੍ਰੇਨ ਵੀ ਆ ਰਹੀ ਹੈ।
ਲੈ ਵੀ।
ਤੇ ਦੇਖਦੇ ਹਾਂ ਹੁਣ ਇਹ ਅੱਗੇ ਇਹ ਵਿਚਾਲੇ ਰੁਕਿਆ ਦਾ ਕਿ ਨਿਕਲਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਹੈਲੋ।
ਸੋ ਦੇਖ ਸਕਦੇ ਹੋ ਤੁਸੀਂ ਫਾਟਕ ਬੰਦ ਕੀਤੇ ਜਾ ਰਹੇ ਨੇ ਤੇ ਜਿਹੜਾ ਛੋਟਾ ਹਾਥੀ ਆ ਉਹ ਵਿਚਾਲੇ ਰੁਕਿਆ ਹੋਇਆ ਹੈ ਤੇ ਧੱਕਾ ਲਾ ਕੇ ਜਿਹੜਾ ਲੋਕਾਂ ਵੱਲੋਂ ਅੱਗੇ ਕੀਤਾ ਜਾ ਰਿਹਾ।
ਹੈਲੋ। ਹੈਂ? ਠੀਕ ਆ, ਠੀਕ ਆ, ਠੀਕ ਆ। ਠੀਕ ਆ।
ਤੇ ਦੂਜੇ ਪਾਸੇ ਜਿਹੜੀ ਟ੍ਰੇਨ ਵੀ ਹੈ ਜਿਹੜੀ ਉਹ ਆ ਰਹੀ ਹੈ ਪਲੇਟਫਾਰਮ ਤੇ, ਤੇ ਫਾਟਕ ਜਿਹੜੇ ਅੱਧ ਵਿਚਕਾਰ ਨੇ ਤੇ ਲੋਕ ਜਿਹੜੇ ਆਪਣੀ ਸਾਧਨਾਂ ਨੂੰ ਲੰਘਾਉਣ ਦੇ ਲਈ ਕਿਵੇਂ ਜੱਦੋ-ਜਹਿਦ ਕਰ ਰਹੇ ਨੇ।
ਲੱਗ ਗਏ।